ਚਾਹੇ ਕਾਲੇ ਕੱਛਿਆਂ ਦਾ ਰੌਲਾ ਸੀਗਾ, ਚਾਹੇ ਲੁੱਟਾਂ ਖੋਹਾਂ ਸੀਗੀਆਂ, ਅਸੀਂ ਹਰ ਚੀਜ਼ ਨੂੰ ਉਹਨੂੰ ਬਰਦਾਸ਼ਤ ਕੀਤਾ, ਪਰ ਜਿਹੜੀ ਗੱਲ ਇਹ ਸਾਡੇ ਬੱਚਿਆਂ ਤੱਕ ਆਈ ਆ ਪ੍ਰਵਾਸੀਆਂ ਵੱਲੋਂ, ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ।
ਜਿਹੜੀ ਘਟਨਾ ਇਹ ਨੌਂ ਤਰੀਕ ਨੂੰ ਵਾਪਰੀ ਆ ਸਾਡੇ ਹੁਸ਼ਿਆਰਪੁਰ ਦੇ ਵਿੱਚ, ਮੁੜ ਕੇ ਦੁਬਾਰਾ ਇਦਾਂ ਦੀ ਕੋਈ ਵੀ ਘਟਨਾ ਸਾਡੇ ਇਲਾਕੇ ਦੇ ਵਿੱਚ ਨਾ ਹੋਵੇ। ਇੱਕ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਇੱਥੇ ਇੱਕ ਮੀਟਿੰਗ ਕੀਤੀ ਆ ਔਰ ਅਸੀਂ ਇੱਕ ਆਪਣਾ ਸਾਂਝਾ ਬਿਆਨ ਲਿਖਿਆ।
ਪੱਚੀ ਪਿੰਡਾਂ ਦੀ ਪੰਚਾਇਤਾਂ ਨੇ ਇਹ ਮਤਾ ਪਾਸ ਕੀਤਾ ਵੀ ਅਸੀਂ ਜਿਹੜਾ ਵੀ ਕੋਈ ਪ੍ਰਵਾਸੀ ਆ, ਬਿਨਾਂ ਕਾਗਜ਼ ਪੱਤਰ ਤੋਂ ਕਿਸੇ ਵੀ ਪਿੰਡ ਦੇ ਵਿੱਚ ਰਹਿ ਰਿਹਾ, ਉਹਨੂੰ ਅਸੀਂ ਪਿੰਡ ਦੇ ਵਿੱਚ
ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਰਕਾਰੀ ਜਿਹੜਾ ਕਾਗਜ਼ਾਤ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਕੋਈ ਉਹ ਆਧਾਰ ਕਾਰਡ ਆ, ਚਾਹੇ ਕੋਈ ਉਹਨਾਂ ਦੀ ਰਜਿਸਟਰੀ ਹੈ, ਚਾਹੇ ਕਿਸੇ ਤਰ੍ਹਾਂ ਦਾ ਕੋਈ ਵੀ ਸਰਕਾਰ ਦੇ ਨਾਲ ਸੰਬੰਧਿਤ ਜਿਹੜਾ ਪੇਪਰ ਹੈਗਾ ਉਹ ਤਸਦੀਕ। ਜਿਨ੍ਹਾਂ ਦੇ ਕਾਗਜ਼ਾਤ ਸਾਡੇ ਪੰਜਾਬ ਦੇ ਨਹੀਂ ਆ, ਜਿਹੜੇ ਅਨਲੀਗਲ ਤਰੀਕੇ ਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੇ ਆ, ਸਿਰਫ ਗੱਲ ਉਹਨਾਂ ਦੀ ਹੋ ਰਹੀ ਆ। ਪਤਾ ਇੱਕ ਬੰਦੇ ਨੇ ਗਲਤੀ ਕੀਤੀ, ਪਰ ਜਿਸ ਵੇਲੇ ਗਲਤੀ ਇੱਕ ਨੇ ਕੀਤੀ, ਪਰ ਕਈ ਵਾਰੀ ਖਮਿਆਜਾ ਸਾਨੂੰ ਸਾਰੇ ਪਰਿਵਾਰ ਨੂੰ ਭੁਗਤਣਾ ਪੈ ਜਾਂਦਾ। ਥੋੜਾ ਸਮਾਂ ਜਿਹੜਾ ਸਾਨੂੰ ਥੋੜਾ ਕਰੜਾ ਲੱਗਣਾ, ਥੋੜਾ ਇੱਧਰ ਉੱਧਰ ਹੇਰ ਫੇਰ ਹੋਣੀ ਆ ਬਹੁਤ ਵੱਡੇ ਪੱਧਰ ਤੇ।
ਜੀ ਹਾਂ, ਹੁਸ਼ਿਆਰਪੁਰ 'ਚ ਪੰਜ ਸਾਲਾਂ ਮਾਸੂਮ ਦੇ ਕਤਲ ਤੋਂ ਬਾਅਦ ਲਗਾਤਾਰ ਮਾਹੌਲ ਗਰਮਾਉਂਦਾ ਦਿਖਾਈ ਦੇ ਰਿਹਾ ਹੈ। ਲੋਕਾਂ 'ਚ ਭਾਰੀ ਰੋਸ ਦੀ ਲਹਿਰ ਪ੍ਰਵਾਸੀਆਂ ਖਿਲਾਫ ਪਾਈ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਸ ਭਖਦੇ ਮਾਹੌਲ ਵਿਚਾਲੇ ਹੀ ਹੁਸ਼ਿਆਰਪੁਰ ਦੇ ਕਰੀਬ ਪੱਚੀ ਪਿੰਡਾਂ ਦੇ ਸਰਪੰਚਾਂ ਵੱਲੋਂ ਇੱਕ ਵੱਡਾ ਫੈਸਲਾ ਪ੍ਰਵਾਸੀਆਂ ਤੇ ਲਿਆ ਗਿਆ ਹੈ। ਸਰਪੰਚਾਂ ਵੱਲੋਂ ਇੱਕ ਮਤਾ ਪਾਇਆ ਗਿਆ ਕਿ ਉਹਨਾਂ ਵੱਲੋਂ ਨਜਾਇਜ਼ ਢੰਗ ਨਾਲ ਕਿਸੇ ਵੀ ਪ੍ਰਵਾਸੀ ਨੂੰ ਰਹਿਣ ਨਹੀਂ ਦਿੱਤਾ ਜਾਵੇਗਾ ਤੇ ਨਾ ਹੀ ਉਹਨਾਂ ਵੱਲੋਂ ਪ੍ਰਵਾਸੀਆਂ ਦੇ ਕਿਸੇ ਵੀ ਤਰ੍ਹਾਂ ਦੇ ਸਰਕਾਰੀ ਕਾਗਜ਼ ਤਸਦੀਕ ਕੀਤੇ ਜਾਣਗੇ।
ਅੱਜ ਸਾਡੇ ਜਿਹੜੇ ਇਲਾਕੇ ਦੇ ਹੁਸ਼ਿਆਰਪੁਰ ਦੇ ਜਿੰਨੇ ਵੀ ਸਾਡੇ ਭਰਾ ਖੜੇ ਹੈਗੇ ਆ, ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ, ਜਿਨ੍ਹਾਂ ਨੂੰ ਅਸੀਂ ਕੱਲ ਇੱਕ ਕਾਲ ਦੇ ਉੱਤੇ ਰਿਕੁਐਸਟ ਕੀਤੀ ਸੀ, ਇੱਕ ਪੰਜ ਸਾਲ ਦੇ ਬੱਚੇ ਦੇ ਨਾਲ ਇੱਕ ਪ੍ਰਵਾਸੀ ਵੱਲੋਂ ਜਿਹੜੀ ਦਰਿੰਦਗੀ, ਜਿਹਦੀਆਂ ਮਤਲਬ ਹਰ ਹੱਦਾਂ ਪਾਰ ਕੀਤੀਆਂ ਗਈਆਂ, ਜਿਹੜੀਆਂ ਅਸੀਂ ਉਹ ਬਿਆਨ ਕਰਕੇ ਦੱਸ ਨਹੀਂ ਸਕਦੇ। ਸੋ ਕਿਸੇ ਨਾ ਕਿਸੇ ਨੂੰ ਜਿਹੜਾ ਹੈਗਾ ਇਹ ਪਹਿਲ ਕਰਨੀ ਜਿਹੜੀ ਉਹ ਕਰਨੀ ਪੈਣੀ ਸੀ ਤੇ ਅਸੀਂ ਸਾਰੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ, ਜਿੰਨੇ ਵੀ ਸਾਡੇ ਭਰਾ ਸਰਪੰਚ ਸਹਿਬਾਨ, ਚਾਹੇ ਉਹ ਸਾਡੇ ਰਣਧੀਰ ਸਿੰਘ ਜੀ ਖੜਕਾਂ ਤੋਂ ਸਾਬਕਾ ਸਰਪੰਚ, ਪ੍ਰਦੀਪ ਸਿੰਘ ਜੀ ਸਰਪੰਚ ਖੜਕਾਂ, ਸੁਖਵਿੰਦਰ ਸਿੰਘ ਜੀ ਸਿੰਘਪੁਰ ਤੋਂ, ਪ੍ਰਿਤਪਾਲ ਜੀ ਬਸੀ ਮੁਸਤਫਾ ਤੋਂ, ਸਰਬਜੀਤ ਕੌਰ ਜੀ ਸਰਪੰਚ ਬਸੀ ਮੁਸਤਫਾ, ਅਸ਼ੋਕ ਕੁਮਾਰ ਚੱਕ ਸਾਧੂ, ਸੁਰਿੰਦਰ ਕੁਮਾਰ ਡਾਡਾ, ਅਮਰਜੀਤ ਸਿੰਘ ਚੱਕ ਸਾਧੂ, ਕਸ਼ਮੀਰੀ ਲਾਲ ਬੈਂਕ ਕਲੋਨੀ, ਪ੍ਰਵੀਨ ਪਾਠਕ ਬੈਂਕ ਕਲੋਨੀ, ਹਰਜਿੰਦਰਪਾਲ ਚੱਕ ਸਾਧੂ, ਸੁਰਜੀਤਪਾਲ ਬਿਲਾਸਪੁਰ, ਕਰਨੈਲ ਸਿੰਘ ਇਲਾਹਾਬਾਦ, ਰਵਿੰਦਰ ਸਿੰਘ ਨੰਦਨ, ਤੀਰਥਰਾਮ ਜੀ ਸਤਿਆਲ ਤੋਂ, ਜਸਵੀਰ ਜਸਵੀਰ ਕੁਮਾਰ ਜੀ ਸ਼ਾਂਤੀ ਨਗਰ ਤੋਂ, ਕੁਲਦੀਪ ਕਿਲਾ ਬਰੂਨ ਤੋਂ, ਪੱਪੀ ਜੀ ਛਾਉਣੀ ਕਲਾਂ ਤੋਂ, ਸਰਬਜੀਤ ਕੌਰ ਨੰਗਲ ਸ਼ਹੀਦਾਂ ਤੋਂ ਤੇ ਅਵਤਾਰ ਸਿੰਘ ਖੜਕਾ ਤੋਂ ਤੇ ਸ਼ੇਰਗੜ੍ਹ ਤੋਂ ਸਰਪੰਚ, ਜਿਹੜੇ ਸਾਡੇ ਸਾਰੇ ਹੀ ਮਾਨਯੋਗ ਭਰਾ ਸਰਪੰਚ ਇਕੱਠੇ ਹੋਏ ਆ। ਸਾਰਿਆਂ ਨੇ ਜਿਹੜੀ ਘਟਨਾ ਇਹ ਨੌਂ ਤਰੀਕ ਨੂੰ ਵਾਪਰੀ ਆ ਸਾਡੇ ਹੁਸ਼ਿਆਰਪੁਰ ਦੇ ਵਿੱਚ, ਮੁੜ ਕੇ ਦੁਬਾਰਾ ਇਦਾਂ ਦੀ ਕੋਈ ਵੀ ਘਟਨਾ ਸਾਡੇ ਇਲਾਕੇ ਦੇ ਵਿੱਚ ਨਾ ਹੋਵੇ, ਇੱਕ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਇੱਥੇ ਇੱਕ ਮੀਟਿੰਗ ਕੀਤੀ ਆ ਔਰ ਅਸੀਂ ਇੱਕ ਆਪਣਾ ਸਾਂਝਾ ਬਿਆਨ ਲਿਖਿਆ ਤੇ ਕੋਈ ਵੀ ਪ੍ਰਵਾਸੀ ਬੰਦਾ ਸਾਡੇ ਇਲਾਕੇ ਦੇ ਵਿੱਚ, ਜਿਨ੍ਹਾਂ ਪਿੰਡਾਂ ਦੇ ਮੈਂ ਨਾਮ ਬੋਲੇ ਆ, ਜਿਹੜੇ ਵੀ ਭਰਾ ਸਾਡੇ ਕੋਲ ਇੱਥੇ ਬੈਠੇ ਆ, ਇਹਨਾਂ ਨੇ ਸਾਨੂੰ ਯਕੀਨ ਦਵਾਇਆ ਕਿ ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਪ੍ਰਵਾਸੀ ਬੰਦਾ ਜੇਕਰ ਸਾਡੇ ਪਿੰਡ ਦੇ ਵਿੱਚ ਆਉਂਦਾ, ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਰਕਾਰੀ ਜਿਹੜਾ ਕਾਗਜ਼ਾਤ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਕੋਈ ਉਹ ਆਧਾਰ ਕਾਰਡ ਆ, ਚਾਹੇ ਕੋਈ ਉਹਨਾਂ ਦੀ ਰਜਿਸਟਰੀ ਹੈ, ਚਾਹੇ ਕਿਸੇ ਤਰ੍ਹਾਂ ਦਾ ਕੋਈ ਵੀ ਸਰਕਾਰ ਦੇ ਨਾਲ ਸੰਬੰਧਿਤ ਜਿਹੜਾ ਪੇਪਰ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ। ਸਰ ਦੇਖੋ, ਅਸੀਂ ਵੀ ਸਾਰਿਆਂ ਨੂੰ ਦੋਸ਼ੀ ਨਹੀਂ ਠਹਿਰਾ ਰਹੇ, ਸਿਰਫ ਅਸੀਂ ਗੱਲ ਇਹ ਕਰ ਰਹੇ ਹਾਂ ਕਿ ਜਿਨ੍ਹਾਂ ਦੇ ਕਾਗਜ਼ਾਤ ਸਾਡੇ ਪੰਜਾਬ ਦੇ ਨਹੀਂ ਆ, ਜਿਹੜੇ ਅਨਲੀਗਲ ਤਰੀਕੇ ਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੇ ਆ, ਸਿਰਫ ਗੱਲ ਉਹਨਾਂ ਦੀ ਹੋ ਰਹੀ ਆ, ਠੀਕ ਹੈ ਨਾ? ਅਸੀਂ ਸਾਰਿਆਂ ਨੂੰ ਬਲੇਮ ਨਹੀਂ ਕਰਦੇ। ਸਾਨੂੰ ਵੀ ਪਤਾ ਇੱਕ ਬੰਦੇ ਨੇ ਗਲਤੀ ਕੀਤੀ, ਪਰ ਜਿਸ ਵੇਲੇ ਗਲਤੀ ਇੱਕ ਨੇ ਕੀਤੀ, ਪਰ ਕਈ ਵਾਰੀ ਖਮਿਆਜਾ ਸਾਨੂੰ ਸਾਰੇ ਪਰਿਵਾਰ ਨੂੰ ਭੁਗਤਣਾ ਪੈ ਜਾਂਦਾ। ਜੇ ਇੱਕ ਬੰਦਾ ਘਰ ਦੇ ਵਿੱਚ ਗਲਤੀ ਕਰਦਾ, ਕਈ ਵਾਰੀ ਸਾਰੇ ਪਰਿਵਾਰ ਨੂੰ ਉਹਦੀ ਜਿਹੜੀ ਸੱਟ ਉਹ ਝੱਲਣੀ ਪੈਂਦੀ ਹੈ। ਇਸ ਕਰਕੇ ਠੀਕ ਆ, ਇਹ ਸਾਨੂੰ ਥੋੜਾ ਜਿਹਾ ਇਹਦਾ ਦੁੱਖ ਵੀ ਹੈਗਾ, ਥੋੜਾ ਸਮਾਂ ਜਿਹੜਾ ਸਾਨੂੰ ਥੋੜਾ ਕਰੜਾ ਲੱਗਣਾ, ਥੋੜਾ ਇੱਧਰ ਉੱਧਰ ਹੇਰ ਫੇਰ ਹੋਣੀ ਆ ਬਹੁਤ ਵੱਡੇ ਪੱਧਰ ਤੇ, ਪਰ ਆਪਾਂ ਨੂੰ ਜਿਹੜਾ ਹੈਗਾ ਇਸ ਵੇਲੇ ਇਹ ਜਿਹੜਾ ਡਟ ਕੇ ਇਹਦੇ ਲਈ ਮੁਕਾਬਲਾ ਕਰਨਾ ਪੈਣਾ, ਨਹੀਂ ਤਾਂ ਫਿਰ ਜਿਹੜਾ ਸਮਾਂ ਜਿਹੜਾ ਸਾਡੇ ਹੱਥੋਂ ਨਿਕਲ ਜਾਣਾ। ਤੇ ਸਾਡੇ ਪਰਿਵਾਰਾਂ ਨੇ ਚੁਣਿਆ ਤੇ ਅਸੀਂ ਆਪਣੇ ਪਿੰਡ ਦੀ ਰਾਖੀ ਅਸੀਂ ਆਪ ਕਰਨੀ ਆ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਆ ਔਰ ਲਿਖਤੀ ਜਿਹੜਾ ਹੈਗਾ ਅਸੀਂ ਸਾਰੇ ਭਰਾਵਾਂ ਨੇ ਸਾਈਨ ਕਰ ਦਿੱਤੇ ਆ ਕਿ ਕੋਈ ਵੀ ਪ੍ਰਵਾਸੀ ਸਾਡੇ ਪਿੰਡਾਂ ਦੇ ਵਿੱਚ ਆਉਂਦਾ, ਬਿਲਕੁਲ ਵੀ ਉਹਨਾਂ ਦਾ ਕੋਈ ਵੀ ਪੇਪਰ ਜਿਹੜਾ ਤਸਦੀਕ ਨਹੀਂ ਕੀਤਾ। ਸਾਡੇ ਸਾਰੇ ਸਰਪੰਚਾਂ ਨੇ ਆਪਣੀ ਆਪਣੀ ਰਾਏ ਦਿੱਤੀ ਆ। ਕੁਝ ਸਰਪੰਚਾਂ ਦੀ ਰਾਏ ਇਹ ਸੀਗੀ ਕਿ ਜਿਹੜੇ ਬੰਦੇ ਵਧੀਆ ਹੈਗੇ ਆ, ਅਸੀਂ ਉਹਨਾਂ ਨੂੰ ਆਪਣੇ ਐਂਡ ਤੇ ਤਸਦੀਕ ਕਰਕੇ ਤੇ ਜੇ ਰੱਖਣਾ ਹੋਵੇ, ਉਹ ਅਸੀਂ ਉਹਨਾਂ ਨੂੰ ਕਿਹਾ ਕਿ ਦੇਖੋ ਤੁਹਾਡਾ ਪਿੰਡ ਆ, ਤੁਸੀਂ ਆਪਣੇ ਪਿੰਡ ਨੂੰ ਕਿੱਦਾਂ ਆਪਰੇਟ ਕਰਨਾ। ਉਹ ਮਤਲਬ ਵੱਖ-ਵੱਖ ਸਰਪੰਚਾਂ ਦੀ ਜਿੱਦਾਂ ਦੀ ਰਾਏ ਸੀ, ਸਾਡੀ ਮੀਟਿੰਗ ਦੇ ਵਿੱਚ ਤੈਅ ਹੋਇਆ, ਉਹ ਆਪਣੇ ਹਿਸਾਬ ਦੇ ਨਾਲ ਉਹ ਦੇਖਣਗੇ। ਪਰ ਬਜਵਾੜੇ ਦੇ ਵਿੱਚ ਅਸੀਂ ਪਹਿਲਾਂ ਵੀ ਕਲੀਅਰ ਕੀਤਾ ਕਿ ਬਿਨਾਂ ਕਾਗਜ਼ਾਂ ਤੋਂ ਅਸੀਂ ਕਿਸੇ ਨੂੰ ਵੀ ਉੱਥੇ ਰਹਿਣ ਨਹੀਂ ਦੇਣਾ।
ਇਸ ਮੌਕੇ ਸਰਪੰਚਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਪ੍ਰਵਾਸੀਆਂ ਦੇ ਆਧਾਰ ਕਾਰਡ ਤੇ ਵੋਟਰ ਕਾਰਡ ਬਣਾਉਣ 'ਚ ਵੀ ਕੋਈ ਮਦਦ ਉਹਨਾਂ ਵੱਲੋਂ ਨਹੀਂ ਕੀਤੀ ਜਾਵੇਗੀ।
ਮਤਾ ਵੀ ਪਾਇਆ ਹੈ ਆਪਣੇ ਆਪਣੇ ਪਿੰਡਾਂ ਦੇ ਵਿੱਚ, ਤੇ ਅਸੀਂ ਆਪਣੇ ਪਿੰਡਾਂ 'ਚ ਦੇਖਾਂਗੇ ਵੀ ਕਿਹੜਾ ਬੰਦਾ ਰੱਖਣਾ, ਕਿਹੜਾ ਨਹੀਂ ਰੱਖਣਾ। ਸਾਨੂੰ ਜੈਨੂਅਨ ਲੱਗੂਗਾ, ਅਸੀਂ ਰੱਖਾਂਗੇ। ਕਾਗਜ਼ ਪੱਤਰ ਪੂਰੇ ਹੋਊਗੇ, ਵੈਰੀਫਾਈ ਹੋਊਗਾ, ਆਧਾਰ ਕਾਰਡ ਹੋਊਗਾ ਤੇ ਅਸੀਂ ਉਹਨਾਂ ਨੂੰ ਮਨਜ਼ੂਰੀ ਦੇਵਾਂਗੇ, ਨਹੀਂ ਤਾਂ ਅਸੀਂ ਨਹੀਂ ਦੇਵਾਂਗੇ। ਔਰ ਸਾਨੂੰ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ ਬਾਹਰੋਂ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਕੋਈ ਵੀ ਰਾਜਨੀਤਿਕ ਬੰਦਾ ਨਾ ਇਹ ਕੰਮ ਕਰੇ ਕਿ ਤੁਸੀਂ ਇਹਨਾਂ ਨੂੰ ਰੱਖੋ, ਇਹ ਸਾਡੇ ਬੰਦੇ ਆ, ਸਾਡੇ ਕੋਲ ਲੇਬਰ ਕਰਦੇ ਜਾਂ ਕੁਝ ਕਰਦੇ ਹੈਗੇ। ਜੇ ਉਹਨਾਂ ਨੇ ਰੱਖਣੇ, ਉਹ ਆਪਣੇ ਕੋਲ ਲਿਜਾ ਸਕਦੇ ਹੈਗੇ।
ਸ਼ੁਰੂ ਤੋਂ ਵੀ ਤੁਹਾਨੂੰ ਪਤਾ ਹੀ ਆ ਵੀ ਅਸੀਂ ਬਹੁਤ ਲੁੱਟਾਂ ਖੋਹਾਂ ਪ੍ਰਵਾਸੀਆਂ ਵੱਲੋਂ ਬਰਦਾਸ਼ਤ ਕਰਦੇ ਆ ਗਏ ਹਾਂ। ਚਾਹੇ ਕਾਲੇ ਕੱਛਿਆਂ ਦਾ ਰੌਲਾ ਸੀਗਾ, ਚਾਹੇ ਲੁੱਟਾਂ ਖੋਹਾਂ ਸੀਗੀਆਂ, ਅਸੀਂ ਹਰ ਚੀਜ਼ ਨੂੰ ਉਹਨੂੰ ਬਰਦਾਸ਼ਤ ਕੀਤਾ, ਪਰ ਜਿਹੜੀ ਗੱਲ ਇਹ ਸਾਡੇ ਬੱਚਿਆਂ ਤੱਕ ਆਈ ਆ ਪ੍ਰਵਾਸੀਆਂ ਵੱਲੋਂ, ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਇਸੇ ਕਰਕੇ ਅਸੀਂ ਇਹ ਪੱਚੀ ਪਿੰਡਾਂ ਦੀ ਪੰਚਾਇਤਾਂ ਨੇ ਇਹ ਮਤਾ ਪਾਸ ਕੀਤਾ ਵੀ ਅਸੀਂ ਜਿਹੜਾ ਵੀ ਕੋਈ ਪ੍ਰਵਾਸੀ ਆ, ਬਿਨਾਂ ਕਾਗਜ਼ ਪੱਤਰ ਤੋਂ ਕਿਸੇ ਵੀ ਪਿੰਡ ਦੇ ਵਿੱਚ ਰਹਿ ਰਿਹਾ, ਉਹਨੂੰ ਅਸੀਂ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ।
ਜੀ ਹਾਂ, ਇਹਨਾਂ ਪੰਚਾਇਤਾਂ ਵੱਲੋਂ ਪ੍ਰਵਾਸੀਆਂ ਤੇ ਵੱਡਾ ਫੈਸਲਾ ਲਿਆ ਗਿਆ ਹੈ। ਪੰਚਾਇਤਾਂ ਦਾ ਕਹਿਣਾ ਹੈ ਕਿ ਗੱਲ ਉਹਨਾਂ ਦੇ ਬੱਚਿਆਂ ਤੱਕ ਆ ਚੁੱਕੀ ਹੈ, ਇਸ ਕਰਕੇ ਇਸ ਗੱਲ ਨੂੰ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।